ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦੀ, ਜਿੱਥੇ ਬੇਅਦਬੀ ਦੀ ਘਟਨਾ ਵਾਪਰੀ ਹੈ। ਲੋਕਾਂ ਨੇ ਮੌਕੇ ਤੇ ਹੀ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ, ਪਕੜਿਆ ਹੈ ਤੇ ਮੁਲਜ਼ਮ ਦਾ ਜੰਮ ਕੇ ਕੁਟਾਪਾ ਚਾੜ੍ਹਿਆ ਗਿਆ ਹੈ। ਮੁਲਜ਼ਮ ਤੇ ਗੁਰੂ ਸਾਹਿਬ ਦੇ ਅੰਗ ਪਾੜਨ ਦੇ ਇਲਜ਼ਾਮ ਲਗਾਏ ਗਏ ਨੇ। ਸੋ ਫਿਰੋਜ਼ਪੁਰ ਦੇ ਪਿੰਡ ਬੰਡਾਲਾ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਬੇਅਦਬੀ ਦੀ ਘਟਨਾ ਵਾਪਰੀ ਹੈ। ਮੌਕੇ ਤੇ ਹੀ ਮੁਲਜ਼ਮ ਨੂੰ ਲੋਕਾਂ ਨੇ ਕਾਬੂ ਕੀਤਾ। ਲੋਕਾਂ ਦੇ ਵੱਲੋਂ ਜੰਮ ਕੇ ਕੁਟਾਪਾ ਇਸ ਮੁਲਜ਼ਮ ਦਾ ਚਾੜ੍ਹਿਆ ਗਿਆ ਹੈ। ਮੁਲਜ਼ਮ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜਨ ਦਾ ਇਲਜ਼ਾਮ ਲੱਗਾ ਹੈ। ਸੋ ਮੁਲਜ਼ਮ ਤੇ ਗੁਰੂ ਸਾਹਿਬ ਦੇ ਅੰਗ ਪਾੜਨ ਦਾ ਇਲਜ਼ਾਮ ਲੱਗਿਆ ਹੈ। ਫਿਰੋਜ਼ਪੁਰ ਤੋਂ ਬੇਅਦਬੀ ਦੀ ਘਟਨਾ, ਪਿੰਡ ਬੰਡਾਲਾ ਦੇ ਵਿੱਚ ਇਹ ਘਟਨਾ ਵਾਪਰੀ ਹੈ। ਬੇਅਦਬੀ ਦੀ ਘਟਨਾ ਵਾਪਰੀ, ਮੌਕੇ ਤੇ ਹੀ ਲੋਕਾਂ ਨੇ ਮੁਲਜ਼ਮ ਨੂੰ ਕਾਬੂ ਕੀਤਾ, ਮੌਕੇ ਤੇ ਦਬੋਚਿਆ, ਮੁਲਜ਼ਮ ਦਾ ਜੰਮ ਕੇ ਕੁਟਾਪਾ ਚਾੜ੍ਹਿਆ ਗਿਆ। ਸੋ ਮੁਲਜ਼ਮ ਤੇ ਗੁਰੂ ਸਾਹਿਬ ਦੇ ਅੰਗ ਪਾੜਨ ਦੇ ਇਲਜ਼ਾਮ ਲੱਗੇ ਨੇ। ਮੌਕੇ ਤੇ ਲੋਕਾਂ ਨੇ ਉਸ ਨੂੰ ਦਬੋਚ ਕੇ ਜੰਮ ਕੇ ਉਸ ਦੀ ਕੁੱਟਮਾਰ ਕੀਤੀ ਹੈ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਤੁਹਾਡੀ ਟੀਵੀ ਸਕਰੀਨ ਤੇ ਤਸਵੀਰਾਂ ਨੇ। ਮੌਕੇ ਤੇ ਹੀ ਲੋਕਾਂ ਨੇ ਇਸ ਮੁਲਜ਼ਮ ਨੂੰ ਕਾਬੂ ਕੀਤਾ ਤੇ ਉਸ ਦਾ ਕੁਟਾਪਾ ਚਾੜ੍ਹਿਆ ਗਿਆ। ਦੇਖ ਪਾ ਰਹੇ ਹੋ ਕਿ ਡੰਡਿਆਂ ਦੇ ਨਾਲ ਉਸ ਦੀ ਕੁੱਟਮਾਰ ਕੀਤੀ ਜਾ ਰਹੀ ਹੈ। ਮੁਲਜ਼ਮ ਤੇ ਗੁਰੂ ਸਾਹਿਬ ਦੇ ਅੰਗ ਪਾੜਨ ਦਾ ਇਲਜ਼ਾਮ ਹੈ। ਪਿੰਡ ਬੰਡਾਲਾ ਦੀ ਵਿੱਚੋਂ ਇਹ ਘਟਨਾ ਸਾਹਮਣੇ ਆਈ ਹੈ। ਸੋ ਬੁਰੇ ਤਰੀਕੇ ਦੇ ਨਾਲ ਮੁਲਜ਼ਮ ਦੀ ਕੁੱਟਮਾਰ ਕੀਤੀ ਜਾ ਰਹੀ ਹੈ, ਡੰਡੇ ਮਾਰੇ ਜਾ ਰਹੇ ਨੇ।
ਧੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇੱਕ ਦੁਸ਼ਟ ਨੇ ਪਿੰਡ ਬੰਡਾਲਾ, ਜ਼ਿਲ੍ਹਾ ਫਿਰੋਜ਼ਪੁਰ ਦਾ, ਜੋ ਕਿ ਥਾਣੇ ਹਰਪੁਰ ਦੇ ਵਿੱਚ ਪੈਂਦਾ ਹੈ, ਜੋ ਕਿ ਉੱਥੇ ਗੁਰੂ ਘਰ ਬਣਿਆ ਹੋਇਆ ਹੈ, ਜੋ ਕਿ ਅੱਜ ਤਕਰੀਬਨ 2 ਵਜੇ ਦੇ ਕਰੀਬ ਇੱਕ ਲਾਗੇ ਪਿੰਡ ਦਾ ਹੀ ਆਦਮੀ ਗੁਰੂ ਘਰ ਵਿੱਚ ਵੜਦਾ ਹੈ, ਆਣ ਕੇ ਉੱਥੋਂ ਮਹਾਰਾਜ ਦੇ ਅੰਗ ਪਾੜਦਾ ਹੈ ਤੇ ਬਾਹਰ ਲੈ ਕੇ ਆ ਜਾਂਦਾ ਹੈ। ਬਾਹਰ ਲੈ ਕੇ ਆਉਣ ਤੋਂ ਬਾਵਜੂਦ ਉਹ ਅੱਗੋਂ ਸਿੱਖ ਸੰਗਤਾਂ ਰੋਕਦੀਆਂ ਨੇ ਤੇ ਉਹ ਕਹਿੰਦਾ, ਪ੍ਰਭੂ ਜੀ, ਪ੍ਰਭੂ ਬਚਾਓ ਮੈਨੂੰ, ਪ੍ਰਭੂ ਬਚਾਓ, ਜਾਣੀ ਭਾਵ ਈਸਾ ਦੇ ਨਾਅਰੇ ਲਾਉਣ ਲੱਗ ਪੈਂਦਾ ਹੈ। ਤੇ ਉੱਥੇ ਸਿੱਖ ਸੰਗਤਾਂ ਨੇ ਉਹਨੂੰ ਫੜ ਕੇ ਉਹਨੂੰ ਕਾਬੂ ਕੀਤਾ ਤੇ ਕਿਹੜੇ ਮਹਾਰਾਜ ਦੇ ਅੰਗ ਸੀ ਉਹਦੇ ਤੋਂ ਲੈ ਕੇ ਤੇ ਗੁਰੂ ਘਰ ਦੇ ਵਿੱਚ ਸ਼ੋਭਿਤ ਕੀਤੇ। ਤੇ ਉਸ ਤੋਂ ਬਾਅਦ ਵਿੱਚ ਪ੍ਰਸ਼ਾਸਨ ਨੂੰ ਕਾਲ ਕੀਤੀ, ਪ੍ਰਸ਼ਾਸਨ ਪਹੁੰਚਿਆ ਤੇ ਬਾਅਦ ਵਿੱਚ ਉਹਨੂੰ ਪ੍ਰਸ਼ਾਸਨ ਦੇ ਹਵਾਲੇ ਕੀਤਾ ਹੈ ਤੇ ਪਰਚਾ ਦਰਜ ਉਹਨਾਂ ਦੋਸ਼ੀਆਂ ਖਿਲਾਫ ਕੀਤਾ ਵੀ ਕਿਹੜਿਆਂ ਨੇ ਕਾਰਵਾਈ ਕਰਾਈ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿੰਨਾ ਬੰਦਿਆਂ ਨੇ ਕਰਾਉਣ, ਕਿੰਨਾ ਦੇ ਕਹਿਣ ਤੇ ਹੋਈ ਆ ਤੇ ਕਿਹੜੇ ਬੰਦਿਆਂ ਨੇ ਉਹਨੂੰ ਭੇਜਿਆ ਹੈ। ਹੁਣ ਐਸਪੀਡੀ ਸਾਹਿਬ ਮੌਕੇ ਤੇ ਗਏ ਸੀ, ਰਣਧੀਰ ਕੁਮਾਰ ਡੀਐਸਪੀ ਸਾਹਿਬ, ਹੋਰ ਪ੍ਰਸ਼ਾਸਨ ਦੇ ਮੁੱਖ ਅਧਿਕਾਰੀ ਗਏ ਸੀ। ਉਹਨਾਂ ਨੇ ਸਾਨੂੰ ਸਿੱਖ ਜਥੇਬੰਦੀਆਂ ਨੂੰ ਇਹ ਵਿਸ਼ਵਾਸ ਦਵਾਇਆ ਹੈ ਵੀ ਅਸੀਂ ਇੱਕ ਸਿੱਟ ਬਣਾਤੀ ਆ, ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਕਾਰਵਾਈ ਕਰਕੇ ਦੋਸ਼ੀ ਦੇ ਸਾਹਮਣੇ ਲਿਆਵਾਂਗੇ ਕਿਹਨਾਂ ਨੇ ਕਰਾਈ ਆ।
ਸੋ ਜਾਣਕਾਰੀ ਇਹ ਵੀ ਆ ਰਹੀ ਸੀ ਕਿ ਦੋਸ਼ੀ ਜਿਹੜੇ ਮਤਲਬ ਉੱਥੇ ਮਰ ਗਿਆ ਕਿ ਜਿੰਦਾ ਜੀ?
ਸਾਡੇ ਕੋਲ ਤਾਂ ਸਹੀ ਸਲਾਮਤ ਲਗਾਇਆ, ਪ੍ਰਸ਼ਾਸਨ ਨੂੰ ਦੇਤਾ ਸੀ ਤੇ ਹਵਾਲੇ ਗੱਡੀ ਲੈ ਗਏ ਸੀ, ਉਹਨੂੰ ਇਲਾਜ ਵਾਸਤੇ ਲੈ ਗਏ ਸੀ, ਪਰ ਨੌਜਵਾਨਾਂ ਦੇ ਮਨ 'ਚ ਗੁੱਸਾ ਸੀ, ਅਸੀਂ ਵੀ ਉੱਥੇ ਵਿੱਚ ਸੀਗੇ ਵੀ ਸਾਡੇ ਗੁਰੂ ਦੀ ਇਸ਼ਟ ਦੀ ਕਿਹਨੇ ਬੇਅਦਬੀ ਕੀਤੀ ਆ। ਤੇ ਨੌਜਵਾਨਾਂ ਨੂੰ ਲੱਤਾਂ ਲੁੱਤਾਂ ਜ਼ਰੂਰ ਮਾਰੀਆਂ ਨੇ, ਪਰ ਮਾਰਿਆ ਨਹੀਂ ਕਿਸੇ ਨੇ, ਜਾਨੋਂ ਮਾਰਿਆ ਨਹੀਂਗਾ।
ਪਰ ਉਹ ਪ੍ਰਸ਼ਾਸਨ ਲੈ ਗਿਆ ਸੀ, ਆਪਦੇ ਕਬਜ਼ੇ ਲੈ ਕੇ ਉਹਨੂੰ ਦਾਖਲ ਕਰਾਤਾ ਸ਼ਹਿਰ, ਤੇ ਅਸੀਂ ਤਾਂ ਆਪਣੀ ਕਾਰਵਾਈ ਦੀ ਮੰਗ ਕੀਤੀ ਹੈ ਜੀ।
ਤੇ ਸਰਬਜੀਤ ਸਾਡੇ ਸਹਿਯੋਗੀ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਸਰਬਜੀਤ, ਕੀ ਕੁਝ ਪੂਰਾ ਮਾਮਲਾ ਹੈ ਤੇ ਇਸ ਮੁਲਜ਼ਮ ਬਾਬਤ ਕੀ ਕੁਝ ਜਾਣਕਾਰੀ ਹੈ? ਜਿਉਂਦਾ ਹੈ, ਮਰ ਗਿਆ ਹੈ, ਕੌਣ ਹੈ, ਕਿੱਥੋਂ ਆਇਆ ਹੈ?
ਦੇਖੋ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਆ, ਫਿਰੋਜ਼ਪੁਰ ਦੇ ਬੰਡਾਲੇ ਜਿਹੜੇ ਪਿੰਡ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸ਼ਖਸ ਜਿਹੜਾ ਨੌਜਵਾਨ ਹੈਗਾ, ਉਹ ਮਤਲਬ ਕਿ ਉੱਥੇ ਬੇਅਦਬੀ ਕਰਨ ਵਾਸਤੇ ਪਹੁੰਚਿਆ ਸੀਗਾ ਤੇ ਗੁਰੂ ਸਾਹਿਬ ਦੇ ਜਿਹੜੇ ਹੈਗੇ ਅੰਗ ਆ ਉਹਨਾਂ ਨੂੰ ਪਾੜਨ ਦੀ ਜਿਹੜੀ ਕੋਸ਼ਿਸ਼ ਕੀਤੀ ਤੇ ਕੁਝ ਪਾੜੇ ਵੀ ਗਏ, ਜਿਸ ਨੂੰ ਵੇਖ ਕੇ ਜਿਹੜੇ ਆ ਵੀ ਉੱਥੋਂ ਦੇ ਜਿਹੜੀ ਸੰਗਤ ਬੈਠੀ ਸੀ ਉਹਨਾਂ ਨੂੰ ਜਦੋਂ ਸ਼ੱਕ ਪਿਆ, ਉਹਨਾਂ ਨੇ ਉਸ ਨੌਜਵਾਨ ਨੂੰ ਰੋਕਿਆ, ਉਹਨੂੰ ਫੜਿਆ ਤੇ ਉਸ ਤੋਂ ਬਾਅਦ ਜਾਣਕਾਰੀ ਇਹ ਸਾਹਮਣੇ ਆਈ ਵੀ ਇਹਨੇ ਬੇਅਦਬੀ ਕੀਤੀ ਹੈ ਤੇ ਉਹਨਾਂ ਨੇ ਜਿਹੜੇ ਇਹਦੇ ਜੰਮ ਕੇ ਜਿਹੜਾ ਕੁਟਾਪਾ ਵੀ ਚਾੜਿਆ, ਭਾਵੇਂ ਡੰਡਿਆਂ ਨਾਲ ਵੀ ਕੁੱਟਿਆ ਤੇ ਉਵੇਂ ਵੀ ਮਤਲਬ ਕਿ ਜਿਹੜੀਆਂ ਚਪੇੜਾਂ ਮਾਰ ਕੇ ਉਹਨਾਂ ਨੂੰ ਕਾਫੀ ਮਤਲਬ ਕਿ ਉੱਥੇ ਵੀ ਕਹਿ ਸਕਦੇ ਆ ਵੀ ਉਹਦਾ ਹਾਲਾਤ ਜਿਹੜੇ ਆ ਉਹ ਮਾੜੇ ਕੀਤੇ ਨੌਜਵਾਨ ਦੇ।
ਹੂੰ ਹੂੰ
ਜਿਹੜੀ ਇਹ ਘਟਨਾ ਵਾਪਰੀ ਆ, ਜੇਕਰ ਸਿੱਖ ਸੰਗਤ ਦੇ ਵਿੱਚ ਕਾਫੀ ਰੋਸ਼ ਆ ਉਹ ਦੇਖਣ ਨੂੰ ਮਿਲਦਾ ਪਿਆ। ਪ੍ਰਸ਼ਾਸਨ ਨੂੰ ਉੱਥੇ ਬੁਲਾਇਆ ਗਿਆ, ਐਸਪੀਡੀ ਵੀ ਜਿਹੜੇ ਉੱਥੇ ਆ, ਪੁਲਿਸ ਪ੍ਰਸ਼ਾਸਨ ਦੇ ਉੱਥੇ ਪਹੁੰਚੇ, ਪੁਲਿਸ ਜਿਹੜਾ ਅਮਲਾ ਜਿਹੜਾ ਕਾਫੀ ਉੱਥੇ ਪਹੁੰਚਿਆ, ਦੋਸ਼ੀ ਨੂੰ ਉਹਨਾਂ ਨੇ ਆਪਣੇ ਤੇ ਕੋਲ ਹਿਰਾਸਤ ਵਿੱਚ ਲਿਆ, ਉਸ ਤੋਂ ਬਾਅਦ ਉਹਨੂੰ ਥਾਣੇ ਲੈ ਗਏ ਨੇ ਤੇ ਉਸ ਤੋਂ ਬਾਅਦ ਜਿਹੜੀ ਘਟਨਾ ਜਿਹੜੀ ਗੱਲ ਜਿਹੜੀ ਆ ਉਹ ਫੈਲਾਈ ਜਾ ਰਹੀ ਆ ਵੀ ਮਤਲਬ ਕਿ ਉਸ ਨੌਜਵਾਨ ਦੀ ਜਿਹੜੀ ਆ ਦੋਸ਼ੀ ਜਿਹੜਾ ਉਹਦੀ ਮੌਤ ਹੋ ਗਈ ਹੈ, ਲੇਕਿਨ ਇਹੋ ਜਿਹੀ ਕੋਈ ਵੀ ਘਟਨਾ ਨਹੀਂ ਹੈਗੀ ਵੀ ਜਿਹਦੇ ਵਿੱਚ ਉਹਦੀ ਜਾਨ ਗਈ ਹੋਵੇ।
ਹੂੰ
ਲੇਕਿਨ ਇਹ ਹੈ ਜ਼ਰੂਰ ਹੈ ਵੀ ਪੁਲਿਸ ਨੇ ਉਹਨੂੰ ਆਪਣੇ ਕਬਜ਼ਾ ਮਤਲਬ ਹਿਰਾਸਤ ਵਿੱਚ ਲੈ ਕੇ ਤੇ ਉਹਨੂੰ ਥਾਣੇ ਵਿੱਚ ਉਹਦੇ ਅਗਲੇਰੀ ਜਿਹੜੀ ਕਾਰਵਾਈ ਆ ਉਹਦੇ ਤੇ ਕੀਤੀ ਜਾ ਰਹੀ ਹੈ, ਕਿਉਂਕਿ ਸਿੱਖ ਸੰਗਤਾਂ ਵੱਲੋਂ ਆਪਣੇ ਬਿਆਨ ਦਿੱਤੇ ਗਏ ਨੇ, ਬਿਆਨਾਂ ਦੇ ਆਧਾਰ ਤੇ ਜਿਹੜੀ ਕਾਰਵਾਈ ਹੋ ਰਹੀ ਆ। ਲੇਕਿਨ ਇਹੋ ਜਿਹੇ ਜਿਹੜੇ ਮਾਮਲੇ ਆ ਉਹ ਰੁਕਣ ਦਾ ਨਾਮ ਨਹੀਂ ਲੈ ਰਹੇ ਤੇ ਕਈ ਤਰ੍ਹਾਂ ਦੇ ਜਿਹੜੇ ਸਵਾਲ ਆ ਉਹ ਖੜੇ ਕਰਦੇ ਦਿਖਾਈ ਦੇ ਰਹੇ।
ਹੂੰ
ਆਖਿਰ ਇਹਨਾਂ ਦੇ ਪਿੱਛੇ ਕੌਣ ਸ਼ਖਸ ਨੇ ਜੋ ਬੇਅਦਬੀਆਂ ਕਰਾ ਰਹੇ ਨੇ, ਕਿਉਂ ਚੁਣਾਵਾਂ ਦੇ ਦਿਨ ਵਿੱਚ ਮਾਹੌਲ ਨੂੰ ਜਿਹੜਾ ਖਰਾਬ ਕਰਨਾ ਚਾਹੁੰਦੇ ਆ ਤੇ ਜਿਹੜਾ ਮਾਹੌਲ ਨੂੰ ਜਿਹੜਾ ਭੜਕਾਉਣਾ ਚਾਹੁੰਦੇ ਆ? ਜੀ
ਬਿਲਕੁਲ ਸਰਬਜੀਤ, ਜਦੋਂ ਇਹੋ ਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤੇ ਅਕਸਰ ਕਿਹਾ ਜਾਂਦਾ ਕਿ ਜੋ ਮੁਲਜ਼ਮ ਹੈ ਉਹ ਮਾਨਸਿਕ ਤੌਰ ਤੇ ਠੀਕ ਨਹੀਂ ਹੈ, ਨਸ਼ੇੜੀ ਹੈ, ਪਰ ਇਸ ਘਟਨਾ ਦੇ ਵਿੱਚ ਮੁਲਜ਼ਮ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ? ਕੀ ਕਿਸੇ ਲਾਗਲੇ ਪਿੰਡ ਦਾ ਹੀ ਹੈ, ਕੋਈ ਚੰਗਾ ਭਲਾ ਹੈ ਜਾਂ ਫਿਰ ਕੋਈ ਨਫਸੀਆਤੀ ਹੈ?
ਬਿਲਕੁਲ ਵੀ ਇਹ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਉਸ ਤੋਂ ਬਾਅਦ ਇਹ ਜਿਹੜੇ ਉਹਦੇ ਤੇ ਮਰ ਜਾਂਦਾ ਦਿੱਤਾ ਜਾਂਦਾ ਵੀ ਜਿਹੜੇ ਦੋਸ਼ੀ ਨੇ ਉਹ ਮਾਨਸਿਕ ਆਪਣਾ ਸੰਤੁਲਨ ਖੋਇਆ ਹੈ, ਲੇਕਿਨ ਇਸ ਘਟਨਾ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ।
ਹੂੰ
ਜਿਹੜੀ ਸਿੱਖ ਸੰਗਤਾਂ ਨੇ ਸਾਨੂੰ ਦੱਸਿਆ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਵੀ ਜਿਹੜਾ ਸ਼ਖਸ ਹੈਗਾ ਸੀ ਨੌਜਵਾਨ ਜਿਹਨੇ ਬੇਅਦਬੀ ਦੀ ਕੋਸ਼ਿਸ਼ ਕੀਤੀ ਹੈ, ਦੋਸ਼ੀ ਹੈ, ਉਹ ਆਪਣਾ ਜਿਹੜਾ ਪਿਛੋਕੜ ਜਾਂ ਜਿਹੜੇ ਵੀ ਉਹਨਾਂ ਦੇ ਖਾਨਦਾਨ ਦੇ ਵਿੱਚ ਉਹਨਾਂ ਦੇ ਮੈਂਬਰ ਨੇ ਉਹਨਾਂ ਦੇ ਸਾਰਿਆਂ ਦੇ ਨਾਮ ਉਹ ਦੱਸਦਾ ਰਿਹਾ ਤੇ ਲਾਗੇ ਕਿਸੇ ਪਿੰਡ ਦਾ ਉਹ ਸ਼ਖਸ ਹੈ ਉਹ ਜਿਹੜਾ ਤੇ ਜਿਹੜਾ ਪੁਲਿਸ ਹੈਗੀ ਆ ਉਹ ਪੂਰਾ ਖੁਲਾਸਾ ਜ਼ਰੂਰ ਕਰੇਗੀ। ਲੇਕਿਨ ਇਹ ਗੱਲ ਜ਼ਾਹਿਰ ਹੈ ਵੀ ਜਿਹੜਾ ਸ਼ਖਸ ਹੈਗਾ ਵੀ ਉਹ ਮਾਨਸਿਕ ਸੰਤੁਲਨ ਬਿਲਕੁਲ ਠੀਕ ਸੀਗਾ ਤੇ ਉਹਨੇ ਹੋਸ਼ੋ ਹਵਾਸ ਦੇ ਵਿੱਚ ਇਹ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ। ਲੇਕਿਨ ਇਹ ਘਟਨਾ ਕਿਹਨੇ ਕਰਾਈ ਤੇ ਕਿਵੇਂ ਹੋਈ, ਇਸ ਦੇ ਪਿੱਛੇ ਜਿਹੜਾ ਇੱਕ ਜਾਂਚ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਵੀ ਇਸ ਤੇ ਜਿਹੜੀ ਪੁਲਿਸ ਹੈ ਉਹ ਜਾਂਚ ਕਰਦੀ ਦਿਖਾਈ ਦੇ ਰਹੀ ਆ। ਭਾਵੇਂ ਜਿਹੜੇ ਸਿੱਖ ਸੰਗਤ ਹੈ ਕਈ ਤਰ੍ਹਾਂ ਦੇ ਦੋਸ਼ ਹੈ ਆਰੋਪ ਲਗਾ ਰਹੇ ਨੇ ਵੀ ਮਤਲਬ ਕਿ ਇਹ ਮਤਲਬ ਕਿ ਉਹ ਕਿਸੇ ਸ਼ਰਾਰਤੀ ਲੋਕਾਂ ਦਾ ਜਿਹੜਾ ਵੀ ਉਹ ਉਹਨਾਂ ਦਾ ਕਾਰਾ ਹੋ ਸਕਦਾ, ਉਹਨਾਂ ਦੇ ਕਹਿਣ ਤੇ ਸ਼ਖਸ ਇੱਥੇ ਆਇਆ, ਲੇਕਿਨ ਜਿੰਨਾ ਚਿਰ ਪੁਲਿਸ ਇੱਥੇ ਪਰਦਾ ਨਹੀਂ ਉਠਾਉਂਦੀ ਉਨੀ ਦੇਰ ਕੁਝ ਵੀ ਕਹਿਣਾ ਜਿਹੜਾ ਸੰਭਵ ਨਹੀਂ ਹੈਗਾ।
ਕੌਣ ਹੈ ਉਹ?
ਜੀ।
ਠੀਕ ਹੈ ਸਰਬਜੀਤ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸਾਡੇ ਲਈ ਪੁਲਿਸ ਅਧਿਕਾਰੀ ਐਸਪੀਡੀ ਰਣਜੀਤ ਸਿੰਘ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਾਂਗੇ। ਰਣਜੀਤ ਸਿੰਘ ਜੀ, ਪੂਰੇ ਮਾਫ ਕਰਨਾ, ਰਣਧੀਰ ਸਿੰਘ ਜੀ ਸਾਡੇ ਨਾਲ ਜੁੜੇ ਨੇ। ਰਣਧੀਰ ਸਿੰਘ ਜੀ, ਕੀ ਕੁਝ ਜਾਣਕਾਰੀ ਇਸ ਪੂਰੀ ਖਬਰ ਬਾਰੇ, ਕੀ ਕੁਝ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ?
ਸਤਿ ਸ਼੍ਰੀ ਅਕਾਲ ਮੈਮ। ਜਿਵੇਂ ਕਿ ਇਹ ਸੂਚਨਾ ਜਿਹੜੀ ਹੈਗੀ ਮਿਲੀ ਬੇਅਦਬੀ ਦੀ, ਨਾਲ ਦੇ ਨਾਲ ਉਸੇ ਵਕਤ ਜਿਹੜਾ ਹੈਗਾ 24/24 ਪਰਚਾ ਜਿਹੜਾ ਹੈਗਾ ਥਾਣਾ ਆਰਿਫਕੇ ਵਿੱਚ ਦਰਜ ਕੀਤਾ ਗਿਆ ਸੀ ਤੇ ਜਿਹੜਾ ਅਕਿਊਜ਼ ਸੀਗਾ, ਅਕਿਊਜ਼ ਨੂੰ ਵੀ ਜਿਹੜਾ ਹੈਗਾ ਛੇਤੀ ਛੇਤੀ ਜਿਹੜਾ ਸ਼ਹਿਰ ਦਾ ਹਸਪੀਟਲ ਹੈਗਾ ਬੌਗੀ ਹਸਪੀਟਲ, ਉੱਥੇ ਭਿਜਵਾਇਆ ਗਿਆ ਹੈਗਾ। ਮੇਰੀ ਇਹ ਅਪੀਲ ਹੈਗੀ ਲੋਕਾਂ ਤੋਂ ਕਿ ਜਿਹੜੀ ਸ਼ਾਂਤੀ ਵਿਵਸਥਾ ਹੈ ਉਹ ਬਣਾ ਰੱਖੇ ਜੀ।
ਤੇ ਰਣਧੀਰ ਸਿੰਘ ਜੀ, ਜਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉਸ ਦਾ ਕੁਟਾਪਾ ਚਾੜਿਆ ਗਿਆ ਹੈ, ਤਬੀਅਤ ਕਿਹੋ ਜਿਹੀ ਹੈ ਮੁਲਜ਼ਮ ਦੀ, ਕੋਈ ਸੱਟਾਂ ਸੂਟਾਂ?
ਜੇ ਉਹਨੂੰ ਸੱਟ ਲੱਗੀ ਸੀ, ਸੱਟ ਨੂੰ ਦੇਖਦੇ ਹੋਏ ਉਹਨੇ ਤੁਰੰਤ ਬਾਗੀ ਹਸਪੀਟਲ ਜਿਹੜਾ ਹੈਗਾ ਫਿਰੋਜ਼ਪੁਰ, ਉੱਥੇ ਰੈਫਰ ਕੀਤਾ ਗਿਆ ਸੀ, ਉਹ ਹਸਪੀਟਲ ਹੈਗਾ ਵਾ।
ਤੇ ਰਣਧੀਰ ਸਿੰਘ ਜੀ, ਜਦੋਂ ਅਜਿਹੀਆਂ ਖਬਰਾਂ ਆਉਂਦੀਆਂ ਨੇ ਤੇ ਅਕਸਰ ਕਿਹਾ ਜਾਂਦਾ ਹੈ ਕਿ ਮੁਲਜ਼ਮ ਦਾ ਦਿਮਾਗੀ ਸੰਤੁਲਨ ਸਹੀ ਨਹੀਂ ਸੀ, ਮਾਨਸਿਕ ਸੰਤੁਲਨ ਖਰਾਬ ਸੀ। ਇਸ ਕੇਸ ਦੇ ਵਿੱਚ ਕੀ ਕੁਝ ਜਾਣਕਾਰੀ ਹੈ ਕਿ ਮੁਲਜ਼ਮ ਪੂਰੇ ਚੰਗੇ ਤਰੀਕੇ ਦੇ ਨਾਲ ਮਾਨਸਿਕ ਤੌਰ ਤੋਂ ਠੀਕ ਸੀ, ਕੋਈ ਨਸ਼ੇੜੀ ਤਾਂ ਨਹੀਂ ਸੀ?
ਆਹ ਦੇਖੋ ਜੀ, ਤਫਤੀਸ਼ ਦਾ ਵਿਸ਼ਾ ਹੈ, ਤਫਤੀਸ਼ ਤੋਂ ਬਾਅਦ ਹੀ ਅਸੀਂ ਕਲੀਅਰ ਕਰ ਸਕਦੇ ਹਾਂ। ਅਜੇ ਪਰਚਾ ਜਿਹੜਾ ਹੈਗਾ 24/24 ਥਾਣਾ ਆਰਿਫਕੇ ਵਿੱਚ ਦਰਜ ਕੀਤਾ ਗਿਆ ਹੈ, ਤਫਤੀਸ਼ ਜਾਰੀ ਹੈ।
ਤੇ ਮੁਲਜ਼ਮ ਦੇ, ਰਣਧੀਰ ਜੀ, ਮੁਲਜ਼ਮ ਦੇ ਮੌਤ ਦੀਆਂ ਖਬਰਾਂ ਆ ਰਹੀਆਂ ਨੇ ਸਾਹਮਣੇ।
ਹਾਂਜੀ, ਮੈਂ ਇਹਦੀ ਪੁਸ਼ਟੀ ਨਹੀਂ ਕਰ ਸਕਦਾ।
ਠੀਕ ਹੈ,
ਉਹਨੂੰ ਜਿਹੜਾ ਹੈਗਾ ਹਸਪਤਾਲ ਭੇਜਿਆ ਗਿਆ ਜੀ।
ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਸਾਡੇ ਨਾਲ ਪੁਲਿਸ ਅਧਿਕਾਰੀ ਰਣਧੀਰ ਸਿੰਘ ਸਾਡੇ ਨਾਲ ਜੁੜੇ ਸੀ, ਗੱਲਬਾਤ ਕੀਤੀ ਗਈ ਹੈ, 24 ਦਾ ਪਰਚਾ ਦਰਜ ਕੀਤਾ ਗਿਆ ਹੈ। ਇਸ ਦੇ ਨਾਲ ਹੀ ਕਿਹਾ ਹੈ ਕਿ ਮੁਲਜ਼ਮ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ, ਪਰ ਮੌਤ ਸੰਬੰਧੀ ਹਜੇ ਤੱਕ ਕੋਈ ਅਧਿਕਾਰਕ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ। ਸੋ ਫਿਰੋਜ਼ਪੁਰ ਦੇ ਪਿੰਡ ਬੰਡਾਲਾ ਤੋਂ ਇਹ ਬੇਅਦਬੀ ਦੀ ਘਟਨਾ, ਜਿੱਥੇ ਮੌਕੇ ਤੇ ਮੁਲਜ਼ਮ ਨੂੰ ਲੋਕਾਂ ਨੇ ਦਬੋਚਿਆ, ਜੰਮ ਕੇ ਕੁਟਾਪਾ ਚਾੜਿਆ ਗਿਆ ਤੇ ਹੁਣ ਇਹ ਮੁਲਜ਼ਮ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਸੱਟਾਂ ਲੱਗੀਆਂ ਨੇ, ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਪਰ ਲਗਾਤਾਰ ਖਬਰਾਂ ਆ ਰਹੀਆਂ ਨੇ ਕਿ ਮੁਲਜ਼ਮ ਦੀ ਮੌਤ ਹੋ ਚੁੱਕੀ ਹੈ, ਪਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਹਜੇ ਤੱਕ ਇਸ ਬਾਬਤ ਕੋਈ ਜਾਣਕਾਰੀ ਨਹੀਂ ਹੈ। ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਖਬਰ ਬਾਬਤ ਹਜੇ ਤੱਕ ਕੋਈ ਪੁਸ਼ਟੀ ਨਹੀਂ ਕੀਤੀ ਗਈ ਹੈ। ਸੋ ਪੁਲਿਸ ਨੇ ਮੌਤ ਦੀ ਖਬਰਾਂ ਤੋਂ ਇਨਕਾਰ ਕਰ ਦਿੱਤਾ ਹੈ।
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਆਰਿਫਕੇ ਥਾਣੇ ਦੇ ਵਿੱਚ ਪਿੰਡ ਪੈਂਦੇ ਬੰਡਾਲਾ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿਸ ਤੇ ਤੁਰੰਤ ਲੋਕਲ ਪੁਲਿਸ ਉੱਥੇ ਪਹੁੰਚੀ, ਜੋ ਇਹ ਪਤਾ ਲੱਗਿਆ ਕਿ ਉੱਥੇ ਬੇਅਦਬੀ ਦੀ ਘਟਨਾ ਵਾਪਰੀ ਹੈ ਅਤੇ ਜਿਸ ਨੇ ਬੇਅਦਬੀ ਕੀਤੀ ਹੈ ਲੋਕਾਂ ਨੂੰ ਉਸ ਨੂੰ ਫੜਿਆ ਹੋਇਆ ਹੈ ਤੇ ਉਸ ਦੇ ਕੁਝ ਸੱਟਾਂ ਵੀ ਮਾਰੀਆਂ ਹਨ। ਜਿਸ ਨੇ ਬੇਅਦਬੀ ਕੀਤੀ ਹੈ ਉਸ ਨੂੰ ਤੁਰੰਤ ਹਸਪਤਾਲ ਭੇਜ ਦਿੱਤਾ ਗਿਆ ਹੈ ਅਤੇ ਬੇਅਦਬੀ ਕਰਨ ਵਾਲੇ ਦੇ ਖਿਲਾਫ IPC ਦੀਆਂ ਵੱਖ-ਵੱਖ ਧਾਰਾਵਾਂ ਦੇ ਅਧੀਨ ਪਰਚਾ ਦਰਜ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਮੌਕੇ ਤੇ ਆਫੀਸਰਸ ਤੇ ਪੁਲਿਸ ਮੌਜੂਦ ਹੈ। ਸਿਚੁਏਸ਼ਨ ਜਿਹੜੀ ਹੈ ਉਹ ਅੰਡਰ ਕੰਟਰੋਲ।
ਸੋ ਸਿਚੁਏਸ਼ਨ ਅੰਡਰ ਕੰਟਰੋਲ ਹੈ, ਪੁਲਿਸ ਦੇ ਵੱਲੋਂ ਕਿਹਾ ਗਿਆ ਹੈ, ਐਸਪੀ ਦਾ ਬਿਆਨ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਮੁਲਜ਼ਮ ਜੇਰੇ ਇਲਾਜ ਹੈ। ਪੁਲਿਸ ਦੇ ਵੱਲੋਂ ਮੌਤ ਦੀਆਂ ਖਬਰਾਂ ਦਾ ਖੰਡਨ ਕਰ ਦਿੱਤਾ ਗਿਆ ਹੈ, ਮੌਤ ਦੀ ਖਬਰ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਸੋ ਦੱਸ ਦਈਏ, ਤਸਵੀਰਾਂ ਲਗਾਤਾਰ ਤੁਹਾਡੀ ਟੀਵੀ ਸਕਰੀਨ ਤੇ ਨੇ। ਮੌਕੇ ਤੇ ਹੀ ਮੁਲਜ਼ਮ ਲੋਕਾਂ ਦੇ ਹੱਥੇ ਚੜਿਆ, ਲੋਕਾਂ ਨੇ ਮੁਲਜ਼ਮ ਨੂੰ ਮੌਕੇ ਤੇ ਦਬੋਚਿਆ। ਲੋਕਾਂ ਦੇ ਵਿੱਚ ਰੋਸ ਸੀ ਤੇ ਜੰਮ ਕੇ ਇਸ ਮੁਲਜ਼ਮ ਦਾ, ਇਸ ਸ਼ਖਸ ਦਾ ਕੁਟਾਪਾ ਚਾੜਿਆ ਗਿਆ। ਉਸ ਦੇ ਹੱਥ ਬੰਨੇ ਗਏ, ਵਾਲਾਂ ਤੋਂ ਖਿੱਚਤੂ ਕੀਤੀ ਗਈ ਹੈ, ਚਪੇੜਾਂ ਮਾਰੀਆਂ ਗਈਆਂ ਨੇ, ਡੰਡਿਆਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਸੋ ਇਸ ਮੁਲਜ਼ਮ ਤੇ ਗੁਰੂ ਸਾਹਿਬ ਦੇ ਅੰਗ ਪਾੜਨ ਦੇ ਇਲਜ਼ਾਮ ਲੱਗੇ ਨੇ। ਤਾਂ ਉੱਥੇ ਹੀ ਪੁਲਿਸ ਅਧਿਕਾਰੀ ਨੇ ਵੱਖ-ਵੱਖ ਆਈਪੀਸੀ ਦੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ, ਜਾਂਚ ਜਾਰੀ ਹੈ। ਇਹ ਮੁਲਜ਼ਮ ਕੌਣ ਸੀ, ਇਸਨੇ ਇਹੋ ਜਿਹੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ, ਇਸ ਬਾਬਤ ਜਾਂਚ ਪੜਤਾਲ ਚੱਲ ਰਹੀ ਹੈ। ਇਹ ਸਭ ਸਾਰੇ ਪੱਖ ਜਾਂਚ ਦਾ ਵਿਸ਼ਾ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇੱਕ ਦੁਸ਼ਟ ਨੇ ਪਿੰਡ ਬੰਡਾਲਾ, ਜ਼ਿਲ੍ਹਾ ਫਿਰੋਜ਼ਪੁਰ ਦਾ, ਜੋ ਕਿ ਥਾਣੇ ਹਰਫ ਦੇ ਵਿੱਚ ਪੈਂਦਾ ਹੈ, ਜੋ ਕਿ ਉੱਥੇ ਗੁਰੂ ਘਰ ਬਣਿਆ ਹੋਇਆ ਹੈ, ਜੋ ਕਿ ਅੱਜ ਤਕਰੀਬਨ 2 ਵਜੇ ਦੇ ਕਰੀਬ ਇੱਕ ਲਾਗੇ ਪਿੰਡ ਦਾ ਹੀ ਆਦਮੀ ਗੁਰੂ ਘਰ ਵਿੱਚ ਵੜਦਾ ਹੈ, ਆਣ ਕੇ ਉੱਥੋਂ ਮਹਾਰਾਜ ਦੇ ਅੰਗ ਪਾੜਦਾ ਹੈ ਤੇ ਬਾਹਰ ਲੈ ਕੇ ਆ ਜਾਂਦਾ ਹੈ। ਬਾਹਰ ਲੈ ਕੇ ਆਉਣ ਤੋਂ ਬਾਵਜੂਦ ਉਹ ਅੱਗੋਂ ਸਿੱਖ ਸੰਗਤਾਂ ਰੋਕਦੀਆਂ ਨੇ ਤੇ ਉਹ ਕਹਿੰਦਾ, ਪ੍ਰਭੂ ਜੀ, ਪ੍ਰਭੂ ਬਚਾਓ ਮੈਨੂੰ, ਪ੍ਰਭੂ ਬਚਾਓ, ਜਾਣੀ ਭਾਵ ਈਸਾ ਦੇ ਨਾਅਰੇ ਲਾਉਣ ਲੱਗ ਪੈਂਦਾ ਹੈ। ਤੇ ਉੱਥੇ ਸਿੱਖ ਸੰਗਤਾਂ ਨੇ ਉਹਨੂੰ ਫੜ ਕੇ ਉਹਨੂੰ ਕਾਬੂ ਕੀਤਾ ਤੇ ਕਿਹੜੇ ਮਹਾਰਾਜ ਦੇ ਅੰਗ ਸੀ ਉਹਦੇ ਤੋਂ ਲੈ ਕੇ ਤੇ ਗੁਰੂ ਘਰ ਦੇ ਵਿੱਚ ਸ਼ੋਭਿਤ ਕੀਤੇ। ਤੇ ਉਸ ਤੋਂ ਬਾਅਦ ਵਿੱਚ ਪ੍ਰਸ਼ਾਸਨ ਨੂੰ ਕਾਲ ਕੀਤੀ, ਪ੍ਰਸ਼ਾਸਨ ਪਹੁੰਚਿਆ ਤੇ ਬਾਅਦ ਵਿੱਚ ਉਹਨੂੰ ਪ੍ਰਸ਼ਾਸਨ ਦੇ ਹਵਾਲੇ ਕੀਤਾ ਹੈ ਤੇ ਪਰਚਾ ਦਰਜ ਉਹਨਾਂ ਦੋਸ਼ੀਆਂ ਖਿਲਾਫ ਕੀਤਾ ਵੀ ਕਿਹੜਿਆਂ ਨੇ ਇਹ ਕਾਰਵਾਈ ਕਰਾਈ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿੰਨਾ ਬੰਦਿਆਂ ਨੇ ਕਰਾਉਣ, ਕਿੰਨਾ ਦੇ ਕਹਿਣ ਤੇ ਹੋਈ ਆ ਤੇ ਕਿਹੜੇ ਬੰਦਿਆਂ ਨੇ ਉਹਨੂੰ ਭੇਜਿਆ ਹੈ। ਹੁਣ ਐਸਪੀਡੀ ਸਾਹਿਬ ਮੌਕੇ ਤੇ ਗਏ ਸੀ, ਅੰਤੀਰ ਕੁਮਾਰ ਡੀਐਸਪੀ ਸਾਹਿਬ, ਹੋਰ ਪ੍ਰਸ਼ਾਸਨ ਦੇ ਮੁੱਖ ਅਧਿਕਾਰੀ ਗਏ ਸੀ। ਉਹਨਾਂ ਨੇ ਸਾਨੂੰ ਸਿੱਖ ਜਥੇਬੰਦੀਆਂ ਨੂੰ ਇਹ ਵਿਸ਼ਵਾਸ ਦਵਾਇਆ ਹੈ ਵੀ ਅਸੀਂ ਇੱਕ ਸਿੱਟ ਬਣਾਤੀ ਆ, ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਕਾਰਵਾਈ ਕਰਕੇ ਦੋਸ਼ੀ ਦੇ ਸਾਹਮਣੇ ਲਿਆਵਾਂਗੇ ਕਿਹਨਾਂ ਨੇ ਕਰਾਈ ਆ।
ਸੋ ਜਾਣਕਾਰੀ ਇਹ ਵੀ ਆ ਰਹੀ ਸੀ ਕਿ ਦੋਸ਼ੀ ਜਿਹੜਾ ਮਤਲਬ ਉੱਥੇ ਮਰ ਗਿਆ ਕਿ ਜਿੰਦਾ ਜੀ?
ਸਾਡੇ ਕੋਲ ਤਾਂ ਸਹੀ ਸਲਾਮਤ ਗਿਆ, ਪ੍ਰਸ਼ਾਸਨ ਨੂੰ ਦੇਤਾ ਸੀ ਤੇ ਹਵਾਲੇ ਗੱਡੀ ਲੈ ਗਏ ਸੀ, ਉਹਨੂੰ ਇਲਾਜ ਵਾਸਤੇ ਲੈ ਗਏ ਸੀ। ਪਰ ਨੌਜਵਾਨਾਂ ਦੇ ਮਨ 'ਚ ਗੁੱਸਾ ਸੀ, ਅਸੀਂ ਵੀ ਉੱਥੇ ਵਿੱਚ ਸੀਗੇ ਵੀ ਸਾਡੇ ਗੁਰੂ ਦੀ ਇਸ਼ਟ ਦੀ ਕਿਹਨੇ ਬੇਅਦਬੀ ਕੀਤੀ ਆ। ਤੇ ਨੌਜਵਾਨਾਂ ਨੂੰ ਲੱਤਾਂ ਲੁੱਤਾਂ ਜ਼ਰੂਰ ਮਾਰੀਆਂ ਨੇ, ਪਰ ਮਾਰਿਆ ਨਹੀਂ ਕਿਸੇ ਨੇ, ਜਾਨੋਂ ਮਾਰਿਆ ਨਹੀਂਗਾ। ਪਰ ਉਹ ਪ੍ਰਸ਼ਾਸਨ ਲੈ ਗਿਆ ਸੀ ਆਪਣੇ ਕਬਜ਼ੇ ਲੈ ਕੇ ਉਹਨੂੰ ਦਾਖਲ ਕਰਾਤਾ ਸ਼ਹਿਰ ਤੇ ਅਸੀਂ ਤਾਂ ਆਪਣੀ ਕਾਰਵਾਈ ਦੀ ਮੰਗ ਕੀਤੀ ਹੈ ਜੀ। ਵੀ ਮੈਂ ਤੇ ਕੋਈ ਝਿਜਕਾਂਗਾ ਨਹੀਂ, ਮੈਨੂੰ ਕੋਈ ਡਰ ਨਹੀਂਗਾ। ਦੋ ਜਹਾਨ ਦੇ ਮਾਲਕ ਦੀ ਬੇਅਦਬੀ ਕਰਨ ਵਾਲਾ ਦੁਸ਼ਟ ਗੱਡੀ ਚਾੜਿਆ ਹੈ। ਅਸੀਂ ਸਾਰੀ ਕੌਮ ਨੂੰ, ਨੌਜਵਾਨਾਂ ਨਾਲ ਖੜਾ ਮੈਂ ਤੇ ਵਧਾਈ ਦਿੰਦਾ ਹਾਂ, ਸਾਰੇ ਬੰਡਾਲੇ ਨਗਰ ਨੂੰ ਵੀ ਵਧਾਈ ਦਿੰਦਾ ਹਾਂ।
ਤੇ ਐਸਜੀਪੀਸੀ ਦੇ ਮੈਂਬਰ ਅਮਰਜੀਤ ਸਿੰਘ ਚਾਵਲਾ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਾਂਗੇ। ਅਮਰਜੀਤ ਸਿੰਘ ਜੀ, ਅਜਿਹੀਆਂ ਘਟਨਾਵਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਇੱਕ ਨਹੀਂ, ਦੋ ਨਹੀਂ, ਲਗਾਤਾਰ ਪਿਛਲੇ ਕੁਝ ਸਾਲਾਂ 'ਚ ਨਜ਼ਰ ਮਾਰੀਏ ਤਾਂ ਲਗਾਤਾਰ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ।
ਮੁੜ ਤੋਂ ਜੁੜਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਦੱਸ ਦਈਏ ਕਿ ਹਸਪਤਾਲ ਦੇ ਵਿੱਚ ਮੁਲਜ਼ਮ ਨੂੰ ਦਾਖਲ ਕਰਵਾਇਆ ਗਿਆ ਹੈ। ਪਿੰਡ ਬੰਡਾਲਾ 'ਚੋਂ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ। ਮੁਲਜ਼ਮ ਤੇ ਗੁਰੂ ਸਾਹਿਬ ਦੇ ਅੰਗ ਪਾੜਨ ਦੇ ਇਲਜ਼ਾਮ ਲੱਗੇ ਨੇ। ਲੋਕਾਂ ਨੇ ਮੌਕੇ ਤੇ ਮੁਲਜ਼ਮ ਨੂੰ ਕਾਬੂ ਕੀਤਾ ਤੇ ਉਸ ਦਾ ਜੰਮ ਕੇ ਕੁਟਾਪਾ ਚਾੜਿਆ ਗਿਆ। ਸਿੱਖ ਸੰਗਤ ਦੇ ਵਿੱਚ ਇਸ ਘਟਨਾ ਤੋਂ ਬਾਅਦ ਰੋਸ ਵੀ ਹੈ, ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਪੁਲਿਸ ਵੱਲੋਂ ਆਈਪੀਸੀ ਦੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਜਾ ਰਹੇ ਨੇ। ਸੋ ਮੁਲਜ਼ਮ ਤੇ ਗੁਰੂ ਸਾਹਿਬ ਦੇ ਅੰਗ ਪਾੜਨ ਦਾ ਇਲਜ਼ਾਮ, ਮੌਕੇ ਤੇ ਲੋਕਾਂ ਨੇ ਕੁਟਾਪਾ ਚਾੜਿਆ ਹੈ ਮੁਲਜ਼ਮ ਦਾ।